ਸਰੀਰ ਨੂੰ ਧੋਣ ਤੇ ਸਾਫ਼ ਕਰਨ ਅਤੇ ਸੁੱਚਾ ਕਰਨ ਵਿੱਚ ਅੰਤਰ ਹੈ, ਬੜਾ ਵੱਡਾ ਅੰਤਰ ਹੈ ਸਾਧ ਸੰਗਤ ਦੇ ਵਿੱਚ। ਅਸੀਂ ਸੁੱਚਾ ਕਹਿ ਦਿੰਦੇ ਹਾਂ। ਗਰੀਬ ਨਵਾਜ ਨੇ ਆਸਾ ਜੀ ਦੀ ਵਾਰ ਬਾਣੀ ਦੇ ਵਿੱਚ ਜ਼ਿਕਰ ਕੀਤਾ ਹੈ। ਸੂਚੇ ਏਹਿ ਨ ਆਖੀਐ ਬਹਿਣ ਜੇ ਪਿੰਡਾ ਧੋਏ। ਕਹਿੰਦੇ ਸਰੀਰ ਧੋ ਕੇ ਜੇ ਕੋਈ ਆਖੇ ਮੈਂ ਸੁੱਚਾ ਹੋ ਗਿਆ, ਇਹਨੂੰ ਸਮਝਣ ਦੀ ਕੋਸ਼ਿਸ਼ ਕਰਿਓ, ਮੇਰੀ ਵੱਲੋਂ ਜਿੱਥੇ ਮਰਜ਼ੀ ਕੋਈ ਇਸ਼ਨਾਨ ਕਰੇ, ਪਰ ਮੈਂ ਜੋ ਗੁਰਬਾਣੀ ਦਾ ਉਪਦੇਸ਼ ਉਹ ਸਾਂਝਾ ਕਰਨ ਲੱਗਾ। ਮਹਾਰਾਜ ਕਹਿੰਦੇ ਪਿੰਡਾ ਧੋਣ ਨਾਲ ਸਵੱਛਤਾ ਤੇ ਸ੍ਰੇਸ਼ਟਤਾ ਸੁਰਤ ਵਿੱਚ ਨਹੀਂ ਆਉਂਦੀ। ਪਿੰਡਾ ਧੋਣ ਨਾਲ ਸਰੀਰ ਸਾਫ਼ ਹੁੰਦਾ ਹੈ, ਸਰੀਰ ਸਾਫ਼ ਹੁੰਦਾ ਹੈ ਧੋਣ ਦੇ ਨਾਲ, ਪਾਣੀ ਨਾਲ ਸਰੀਰ ਸਾਫ਼ ਹੁੰਦਾ ਹੈ। ਬੜਾ ਪਿਆਰਾ ਬਚਨ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਨੇ। ਸੂਚੇ ਏਹਿ ਨ ਆਖੀਐ ਬਹਿਣ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਕਹਿੰਦੇ ਅਸਲ ਵਿੱਚ ਸੁੱਚੇ ਤੇ ਉਹ ਹੈ ਜਿਨ੍ਹਾਂ ਨੇ ਮਨ ਚ ਵਸਾ ਲਿਆ, ਜਿਨ੍ਹਾਂ ਨੇ ਮਨ ਚ ਵਸਾ ਲਿਆ ਨਾ, ਸੁੱਚੇ ਉਹ ਨੇ। ਸੁੱਚੇ ਉਹ ਨੇ ਜਿਹੜੇ ਪਿੰਡਾ ਧੋ ਕੇ ਬੈਠ ਜਾਣ ਵੀ ਅਸੀਂ ਸੁੱਚੇ ਹੋ ਗਏ। ਇਉਂ ਅਸੀਂ ਹੱਥ ਧੋ ਕੇ ਕਹਿੰਦੇ ਸੁੱਚੇ ਕਰ ਲਏ, ਇਉਂ ਸਰੀਰ ਧੋ ਕੇ ਅਸੀਂ ਕਹਿੰਦੇ ਸੁੱਚਾ ਹੋ ਗਿਆ, ਇਵੇਂ ਕੱਪੜਾ ਧੋ ਕੇ ਅਸੀਂ ਕਹਿੰਦੇ ਸਾਫ਼ ਹੋ ਗਿਆ, ਕੱਪੜਾ ਸੁੱਚਾ ਹੋ ਗਿਆ। ਸਾਧ ਸੰਗਤ ਸਾਫ਼ ਹੋ ਗਿਆ ਕਹਿ ਸਕਦੇ ਹਾਂ, ਯੋਗ ਸ਼ਬਦ ਹੈ, ਸਾਫ਼ ਹੋ ਗਿਆ, ਹੱਥ ਸਾਫ਼ ਹੋ ਗਿਆ, ਸਰੀਰ ਸਾਫ਼ ਹੋ ਗਿਆ। ਤੇ ਸੁੱਚੇ ਹੋਣ ਵਾਸਤੇ ਕੀ ਕਰਨਾ ਪਵੇਗਾ, ਇਹ ਵੀ ਮਹਾਰਾਜ ਨੇ ਦੱਸਿਆ। ਇਹਦਾ ਅਰਥ ਇਹ ਨਹੀਂ ਹੈ ਕਿ ਭੁਲੇਖੇ 'ਚ ਰੱਖਿਆ। ਮਹਾਰਾਜ ਕਹਿੰਦੇ ਭਰੀਐ ਹੱਥ ਪੈਰ ਤਨ ਦੇਹ ਪਾਣੀ ਧੋਤੈ ਉਤਰਸ ਖੇਹ। ਪਾਣੀ ਦੇ ਧੋਣ ਨਾਲ ਮਿੱਟੀ ਉਤਰ ਗਈ। ਮੂਤ ਪਲੀਤੀ ਕੱਪੜ ਹੋਏ, ਕੱਪੜਾ ਗੰਦਗੀ ਨਾਲ ਪਲੀਤ ਹੋਇਆ। ਦੇ ਸਾਬੂਣ ਲਈਐ ਉਹ ਧੋਏ, ਸਾਬਣ ਦੀ ਵਰਤੋਂ ਕੀਤੀ ਹੈ ਪਾਣੀ ਦੇ ਨਾਲ ਤੇ ਕੱਪੜਾ ਵੀ ਸਾਫ਼ ਹੋ ਗਿਆ। ਤੇ ਸੱਚੇ ਪਾਤਸ਼ਾਹ ਇੱਕ ਕਿਰਪਾ ਕਰਿਓ, ਜਦੋਂ ਮਨੁੱਖ ਦੇ ਮਨ ਵਿੱਚ ਮੈਲ ਜੰਮ ਜਾਂਦੀ ਹੈ, ਜਦੋਂ ਮਨੁੱਖ ਦੇ ਮਨ ਵਿੱਚ ਮੈਲ ਜੰਮਦੀ ਹੈ, ਕੀ ਇਹ ਵੀ ਪਾਣੀ ਨਾਲ ਧੁੱਪਦੀ ਹੈ? ਇਹ ਵੀ ਸਾਬਣ ਨਾਲ ਧੁੱਪ ਜਾਂਦੀ ਹੈ? ਮਹਾਰਾਜ ਇਹ ਵੀ ਸਾਬਣ ਨਾਲ ਧੁੱਪਦੀ ਹੈ? ਦੱਸਿਓ ਜਰਾ ਕਿ ਸਤਿਗੁਰੂ ਪਾਤਸ਼ਾਹ ਸਾਡੇ ਤੇ ਕਰੋ ਕਿਰਪਾ, ਸਾਨੂੰ ਸਮਝ ਲੱਗ ਜਾਵੇ। ਮਨ ਵਿੱਚ ਈਰਖਾ ਦੀ ਮੈਲ ਪੈਦਾ ਹੋ ਗਈ, ਇਹ ਵੀ ਪਾਣੀ ਨਾਲ ਧੁੱਪ ਜਾਂਦੀ ਹੈ।
ਮਨ ਵਿੱਚ ਵਿਸ਼ੇ ਵਿਕਾਰਾਂ ਤੇ ਝੂਠ ਦੀ ਮੈਲ ਪੈਦਾ ਹੋ ਗਈ, ਮਹਾਰਾਜ ਇਹ ਵੀ ਧੁੱਪ ਜੇਗੀ ਪਾਣੀ ਨਾਲ? ਸਤਿਗੁਰੂ ਕਹਿੰਦੇ ਨਹੀਂ, ਇਹ ਪਾਣੀ ਨਾਲ ਨਹੀਂ ਧੁੱਪੇਗੀ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਮਹਾਰਾਜ ਕਹਿੰਦੇ ਸਾਬਣ ਨਾਲ ਤਾਂ ਧੁੱਪਦੀ ਹੈ ਉਹ ਮੈਲ, ਪਾਣੀ ਨਾਲ ਧੁੱਪਦੀ ਹੈ ਉਹ ਮੈਲ ਜਿਹੜੀ ਕੱਪੜੇ ਨੂੰ ਲੱਗੀ ਤੇ ਜਿਹੜੀ ਸਰੀਰ ਨੂੰ ਲੱਗੀ, ਜਿਹੜੀ ਮਨ ਨੂੰ ਲੱਗੀ ਨਾ ਉਹ ਏਦਾਂ ਨਹੀਂ ਧੁੱਪਦੀ। ਭਰੀਐ ਮਤ ਪਾਪਾਂ ਕੈ ਸੰਗ, ਜਿਨ੍ਹਾਂ ਦੀ ਮਤ ਪਾਪਾਂ ਨਾਲ ਭਰ ਗਈ, ਪਾਪ ਕਰ ਕਰਕੇ, ਵਿਸ਼ੇ ਵਿਕਾਰ ਭੋਗ ਭੋਗ ਕੇ, ਈਰਖਾ ਦਵੈਸ਼ ਕਰਕੇ, ਨਿੰਦਾ ਚੁਗਲੀ ਕਰਕੇ ਮਤ ਪਾਪਾਂ ਨਾਲ ਭਰ ਗਈ। ਮਹਾਰਾਜ ਧੁੱਪ ਜੇਗੀ? ਸਤਿਗੁਰੂ ਕਹਿੰਦੇ ਧੁੱਪੇਗੀ, ਪਰ ਸਾਬਣ ਦੇ ਨਾਲ ਤੇ ਪਾਣੀ ਦੇ ਨਾਲ ਨਹੀਂ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ, ਬੋਲੋ ਸਾਧ ਸੰਗਤ, ਉਹ ਧੋਪੈ ਨਾਮੈ ਕੈ ਰੰਗ। ਉਹ ਤੇ ਨਾਮ ਦੇ ਰੰਗ ਨਾਲ ਧੁੱਪਣੀ ਹੈ ਤੇ ਨਾਮ ਦੇ ਰੰਗ ਤੋਂ ਅਸੀਂ ਕੋਹਾਂ ਦੂਰ ਚੱਲ ਜਾਂਦੇ ਹਾਂ।